ਫਿਰ ਬੇਨਤੀ, ਇੱਕ ਓਮ, ਓਮ ਸ਼ਬਦ ਨੇ ਕਿਹਾ ਬ੍ਰਹਮ ਪਰਮਾਤਮਾ ਲਈ, ਤੇ ਉੱਪਰ ਹੈ ਕਾਰ, ਉੱਪਰ ਲਕੀਰ ਜਿਹੜੀ ਖਿੱਚੀ ਕਾਰ ਹੈ। ਸਿਆਣੇ ਵਿਦਵਾਨ ਕਹਿੰਦੇ ਸੰਸਕ੍ਰਿਤ ਦਾ ਪਛੇਤਰ ਹੈ ਕਾਰ। ਇਹ ਜਿਵੇਂ ਝਨਤਕਾਰ, ਨਿਰਿਤਕਾਰ, ਇਹਦਾ ਲਫ਼ਜ਼ੀ ਅਰਥ ਹੈ ਨਿਰੰਤਰਤਾ, ਜਿਹਨੇ ਰੁਕਣਾ ਕੋਈ ਨਹੀਂ। ਇੱਕ ਓੰਕਾਰ ਦਾ ਅਰਥ ਹੈ ਜੋ ਇੱਕ ਹੈ ਬ੍ਰਹਮ ਪਰਮਾਤਮਾ, ਤੇ ਜਿਹੜਾ ਇੱਕ ਰਸ ਹੈ। ਅਸੀਂ ਆਰਾਮ ਕਰਾਂਗੇ ਥੱਕ ਥੱਕ ਕੇ, ਗੱਡੀਆਂ ਚਲਾਉਂਦੇ ਹੋ, ਜਹਾਜ਼ ਚਲਾਉਂਦੇ ਹੋ, ਕਿਤੇ ਨਾ ਕਿਤੇ ਤੇ ਰੋਕ ਕੇ ਕਹਿੰਦੇ ਆ ਨਾ ਇਹਦੀ ਸਰਵਿਸ ਕਰਾ ਲਈਏ। ਰੱਬ ਆਦ ਸੱਚ ਹੈ, ਉਹਦੀ ਕਦੀ ਸਰਵਿਸ ਨਹੀਂ ਹੋਣੀ, ਨਿਰੰਤਰ ਹੀ ਉਹਨੇ ਇੱਕ ਰਸ ਰਹਿਣਾ, ਨਾ ਉਹਨੂੰ ਕਦੀ ਨੀਂਦ ਹੁੰਦੀ ਹੈ, ਨਾ ਕਦੀ ਥੱਕਦਾ ਹੈ। ਸਿੱਧੇ ਅਰਥ ਇੱਕ ਓੰਕਾਰ। ਮੇਰੀ ਬੇਨਤੀ ਸ਼ਾਇਦ ਸਮਝ ਗਏ ਹੋ ਆਪ ਜੀ। ਇੱਕ ਹੈ, ਸਰਬ ਵਿਆਪਕ ਹੈ ਤੇ ਇੱਕ ਰਸ ਹੈ। ਪਰ ਇੱਕ ਗੱਲ ਹੋਰ, ਇਸ ਇੱਕ ਦੀ ਵਿਆਖਿਆ ਇਸਲਾਮੀ ਇੱਕ ਅਨੁਸਾਰ ਨਹੀਂ ਕਰਨੀ। ਫਿਰ ਸੁਣੋ, ਉਹਨਾਂ ਕਹਿਤਾ ਅੱਲਾ ਇੱਕ ਰਹਿੰਦਾ ਕਿੱਥੇ ਜੀ? ਸਤਵੇਂ ਅਸਮਾਨ ਤੇ ਕਹਿ ਦਿੱਤਾ ਅੱਲਾ ਉੱਥੇ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਸ਼ਬਦ ਵਰਤਦੇ ਆ ਕਿ ਰੱਬ ਇੱਕ ਹੈ, ਪਰ ਇੱਕ ਹੋ ਕੇ ਅਨੇਕਾਂ ਵਿੱਚ ਵਰਤਦਾ ਹੈ, ਅਨੇਕਾਂ ਵਿੱਚ ਵਰਤ ਕੇ ਫਿਰ ਇੱਕ ਦਾ ਇੱਕ ਹੈ। ਜਿਹਨੂੰ ਆਪ ਜਾਪ ਸਾਹਿਬ ਚ ਪੜ੍ਹਦੇ ਹੋ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਇੱਕ ਅਨੇਕ ਵੀ ਹੈ। ਆਪਾਂ ਕਹਾਂਗੇ ਤਾਂ ਦੁਬਿਧਾ ਨਹੀਂ ਪਿਆਰਿਓ, ਇੱਕ ਹੋ ਕੇ ਅਨੇਕਾਂ ਤੇ ਅਨੇਕਾਂ ਹੋ ਕੇ ਇੱਕ। ਇਹਨੂੰ ਥੋੜਾ ਜਿਹਾ ਸਮਝਣ ਲਈ ਇੱਕ ਹੋਰ ਉਦਾਹਰਨ ਅਸੀਂ ਲੈਂਦੇ ਹਾਂ। ਬਾਣੀ 'ਚ ਵੈਸੇ ਸ਼ਬਦ ਹੈ ਇੱਕ ਹੋ ਕੇ ਅਨੇਕ। ਪੂਰਨਮਾਸ਼ੀ ਦੀ ਰਾਤ ਹੈ, ਚੰਦਰਮਾ ਪੂਰਾ ਅਸਮਾਨ ਤੇ, ਤੇ ਥੱਲੇ ਪਾਣੀ ਦੇ ਘੜੇ ਭਰੇ ਆ, ਕਿਉਂਕਿ ਉੱਤੇ ਸ਼ਬਦ ਘੜੇ ਹੀ ਵਰਤਿਆ ਹੈ, ਭਾਂਡੇ ਭਰੇ ਆ। ਅਮਰੀਕਾ ਵਿੱਚ ਵੀ ਪਾਣੀ ਦੇ ਘੜੇ ਭਰੇ ਪਏ ਆ, ਕੈਨੇਡਾ ਵਿੱਚ ਵੀ ਭਰੇ, ਜਿੱਥੇ ਮੰਨ ਲਓ ਇੱਕ ਵੇਲੇ ਰਾਤ ਹੈ। ਘੜੇ ਨੇ ਹਰ ਸ਼ਹਿਰ ਵਿੱਚ, ਹਰ ਘਰ 'ਚ, ਤੇ ਚੰਦਰਮਾ ਅਸਮਾਨ ਤੇ ਇੱਕ ਹੈ। ਹੁਣ ਜਦੋਂ ਉਹਨਾਂ ਘੜਿਆਂ ਤੋਂ ਢੱਕਣ ਚੱਪਣੀ ਚੁੱਕਾਂਗੇ ਤੇ ਪਾਣੀ ਟਿਕਿਆ ਹੋਵੇਗਾ, ਹਰ ਘੜੇ ਦੇ ਵਿੱਚ ਚੰਦਰਮਾ ਦਾ ਪ੍ਰਤੀਬਿੰਬ ਦਿਸੇਗਾ। ਪਰ ਉਂਝ ਇਹ ਉਦਾਹਰਨ ਮਨ ਨੂੰ ਸਮਝਾਉਣ ਲਈ ਉਹ ਪਿਆਰਿਓ, ਉਸ ਅਨੇਕਤਾ ਤੇ ਕਿਹੜੀਆਂ ਉਦਾਹਰਨਾਂ ਟਿਕਦੀਆਂ ਨੇ। ਹੁਣ ਉੱਪਰ ਅਸਮਾਨ ਵੱਲ ਦੇਖੋਗੇ ਤੇ ਚੰਦਰਮਾ ਇੱਕ ਹੈ, ਤੇ ਜਦੋਂ ਘੜਿਆਂ ਵੱਲ ਦੇਖੋਗੇ, ਮੰਨ ਲਓ ਅਸੀਂ ਇੱਥੇ ਬੈਠੇ ਹਾਂ ਸੈਕਰਾਮੈਂਟੋ, ਪੂਰਨਮਾਸ਼ੀ ਦੀ ਰਾਤ ਨੂੰ ਕਹੀ ਜੀ ਸਾਡੇ ਸੈਕਰਾਮੈਂਟੋ ਜਿਹੜਾ ਚੰਦਰਮਾ ਨਿਕਲਿਆ ਨਾ, ਉਹ ਸਾਡੇ ਹਜ਼ਾਰਾਂ ਘੜਿਆਂ ਚੋਂ ਦਿਸਦਾ ਪਿਆ ਪਾਣੀ ਦਿਆਂ ਚੋਂ। ਤੇ ਕੈਨੇਡਾ ਵਾਲਾ ਕਹੇਗਾ ਝੂਠ ਬੋਲਦੇ, ਚੰਦਰਮਾ ਤੇ ਸਾਡੇ ਨਿਕਲਿਆ ਹੋਇਆ।
ਤੁਹਾਡੇ ਕਿੱਥੇ ਆ ਗਿਆ? ਉਹ ਸਾਡੇ ਘੜਿਆਂ 'ਚ। ਗੁਰਮੁਖੋ, ਇਹ ਉਦਾਹਰਨ ਹੈ, ਜਿਵੇਂ ਇੱਕ ਚੰਦਰਮਾ ਅਨੇਕਾਂ ਘੜਿਆਂ ਵਿੱਚੋਂ ਦਿਸਦਾ ਹੈ, ਅਨੇਕਾਂ ਵਿੱਚੋਂ ਦੇਖ ਕੇ ਫਿਰ ਅਸਮਾਨ ਵਿੱਚ ਇੱਕ ਹੈ। ਪਿਆਰਿਓ, ਇੱਕ ਓੰਕਾਰ ਇੱਕ ਹੈ, ਸਰਬ ਵਿਆਪਕ ਹੈ, ਤੇ ਜਦੋਂ ਫਿਰ ਗੱਲ ਕਰੋਗੇ ਫਿਰ ਇੱਕ ਦਾ ਇੱਕ ਹੈ। ਇਹਨੂੰ ਸਤਿਗੁਰੂ ਕਹਿੰਦੇ ਨੇ ਖੱਬ ਸਮਾਣੀ ਜੋਤ ਜਿਉ ਜਲ ਘਟਾਊ ਚੰਦਰਮਾ। ਮੈਂ ਟਾਈਮ ਬਹੁਤ ਜ਼ਿਆਦਾ ਲਾ ਦਿੱਤਾ ਇਹਦੇ ਉੱਤੇ ਹੀ। ਉਂਝ ਵੈਸੇ ਦਾਸ ਦੀ ਇੱਛਾ ਹੈ ਕਦੀ ਮੌਕਾ ਬਣਿਆ, ਕਿਉਂਕਿ ਸਮਾਂ ਐ ਛਾਲਾਂ ਮਾਰਦਾ ਨਿਕਲਦਾ ਪਿਆ। ਕਿੱਥੇ ਆਪਾਂ ਆ ਗਏ, ਕਿੱਥੋਂ। ਮੈਂ ਤੁਹਾਡੇ ਕੋਲ ਇਸ ਇਲਾਕੇ 'ਚ 26 ਸਾਲ ਤੋਂ ਆ ਰਿਹਾ, ਪੂਰੀ ਸਮਝੋ ਜ਼ਿੰਦਗੀ ਦਾ ਅੱਧਾ ਹਿੱਸਾ ਲੱਗ ਗਿਆ। ਇੱਕ ਮਨ ਕਰਦਾ ਰੱਜ ਕੇ ਡੂੰਘੀ ਹੋਰ ਸਤਿਗੁਰੂ ਦੀ ਸੰਗਤ ਦੀ ਸੇਵਾ ਕਰੀਏ, ਤੇ ਦੂਜਾ ਜਿੰਨਾ ਸਿੱਖਾਂ 'ਚ ਵਿਚਰਨੇ ਪਏ ਆ, ਕੋਈ ਵੀ ਡਰ ਬੜਾ ਲੱਗਦਾ, ਪਤਾ ਕੋਈ ਨਹੀਂ ਕੱਲ੍ਹ ਹੀ ਮੈਂ ਕਿਹੜਾ ਬੰਦਾ ਜਾ ਕੇ ਗਲ 'ਚ ਭਾਂਡੇ ਪਵਾ ਦੂਗਾ, ਕਿਉਂਕਿ ਸਾਰੇ ਤੇ ਵਿਦਵਾਨ ਹੁੰਦੇ ਆ ਨਾ। ਮੇਰੀ ਫਿਰ ਵੀ ਬੇਨਤੀ, ਜਿਹੜਾ ਇੱਕ ਓੰਕਾਰ ਹੈ ਇਹਦੀ ਵਿਆਖਿਆ ਦੀ ਸਮਝ। ਦੂਜੀ ਗੱਲ ਤੁਸੀਂ ਦੇਖੋ, ਗੁਰੂ ਸਾਹਿਬ ਨੇ, ਹਾਲਾਂਕਿ ਬਾਬੇ ਫਰੀਦ ਨੇ ਓੰਕਾਰ ਸ਼ਬਦ ਨਹੀਂ ਵਰਤਿਆ, ਰੱਬ ਵਰਤਿਆ, ਅੱਲਾ ਵਰਤਿਆ, ਪਰ ਗੁਰੂ ਨੇ ਉਹਦੀ ਬਾਣੀ ਤੇ ਵੀ ਲਿਖ ਦਿੱਤਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਤਰ੍ਹਾਂ ਹੀ ਜੀ। ਇਹਦਾ ਮਤਲਬ ਇਹ ਕਿਉਂ ਇੰਨੇ ਸਰਲੇਖ ਲਿਖੇ? ਜੇ ਸਾਨੂੰ ਕੋਈ ਪੁੱਛ ਲੈਂਦਾ ਵੀ ਪਹਿਲਾ ਮੂਲ ਮੰਤਰ ਲਿਖ ਦਿੱਤਾ ਤੇ ਕੰਮ ਖਤਮ, ਕਿਉਂ ਸਰਲੇਖ? ਨਹੀਂ, ਮੇਰਾ ਗੁਰੂ ਸੈਂਕੜੇ ਵਾਰੀ ਸਤਿਗੁਰੂ ਚੇਤੇ ਕਰਾਂਦਾ ਪਿਆ ਓਏ, ਕਿਤੇ ਨਾਮ ਗੋਬਿੰਦ ਗੋਪਾਲ ਰਾਮ ਕ੍ਰਿਸ਼ਨ ਗੋਵਰਧਨ ਅੱਲਾ ਰੀਮ ਕਰੀਮ, ਇਹਦੇ ਅਰਥ ਅਨਰਥ ਨਾ ਕਰੀ ਜਾਈ। ਇਹ ਗੱਲ ਚੇਤੇ ਰੱਖੀਏ, ਸਾਰੇ ਸ਼ਬਦ ਇੱਕ ਓੰਕਾਰ ਵਾਸਤੇ, ਸਿਧਾਂਤ ਇੱਕੋ ਹੈ। ਗੁਰੂ ਜੀ ਨੇ ਕਿਹਾ ਰਾਗ ਬਿਲਾਵਲ ਮਹੱਲਾ ਨੌਵਾਂ ਦੋ ਪਦੇ ਇੱਕ ਓੰਕਾਰ। ਤੇ ਅਗਲਾ ਜੀ ਉਹਨੂੰ ਮਿਲਾਂਗੇ ਕਿਵੇਂ? ਬਸ ਕਹਿੰਦੇ ਨੇ ਆਪਣੀ ਸਿਆਣਪ ਛੱਡ ਦੇਈ, ਆਪਣੀ ਅਕਲ ਦੇ ਘੋੜੇ ਬੰਦ ਦੌੜਾਣੇ ਬੰਦ ਕਰ ਦੇ। ਸਤਿਗੁਰ ਸੱਚਾ ਗੁਰੂ, ਪ੍ਰਸਾਦ, ਪ੍ਰਸਾਦ ਦਾ ਅਰਥ ਕਿਰਪਾ। ਸੱਚੇ ਗੁਰੂ ਦੀ ਕਿਰਪਾ ਨਾਲ ਗੁਰਮਤਿ ਵਿੱਚ ਜਿਹੜਾ ਸਤਿਗੁਰਾਂ ਨੇ ਸਾਨੂੰ ਸਿਧਾਂਤ ਦਿੱਤਾ ਹੈ, ਮੈਂ ਦੂਜੇ ਮਤ ਤੇ ਨਹੀਂ ਲਾਗੂ ਕਰਾਂਗਾ। ਮੇਰੀ ਇੱਕ ਬੇਨਤੀ ਤੇ ਸਤਿਗੁਰ ਪ੍ਰਸਾਦ ਲੈਣਾ ਹੈ ਨਾ, ਪਹਿਲਾਂ ਚਰਨ ਧੋਏ ਰਹਿ ਰਾਸ ਕਰ ਚਰਨਾ ਅੰਮ੍ਰਿਤ ਸਿੱਖਾਂ ਪਿਲਾਇਆ, ਇਸ ਤਰ੍ਹਾਂ ਕੀਤਾ। ਫਿਰ ਕੇਸਗੜ੍ਹ ਹਜ਼ੂਰ ਨੇ ਵਿਸਾਖੀ ਵਾਲੇ ਦਿਨ ਨਾ ਜੀ ਗੁਰ ਪ੍ਰਸਾਦ ਨੂੰ ਸਰਵ ਵਿਆਪਕ ਕਰ ਦਿੱਤਾ। ਇਹ ਐਤਕੀ ਮੈਂ ਹੋਲੇ ਮਹੱਲੇ ਤੇ ਕੇਸਗੜ੍ਹ ਸਾਹਿਬ ਤਖਤ ਦੇ ਥੱਲੇ ਕਥਾ ਕਰਦਿਆਂ ਮਨ ਚ ਆਇਆ, ਹੇ ਸੱਚੇ ਪਾਤਸ਼ਾਹ, ਇੱਥੇ ਤੁਸੀਂ ਕਿਰਪਾ ਬੜੀ ਪ੍ਰਸਾਦ ਵਰਤਾਇਆ, ਤੁਸਾਂ ਨੇ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਕੇਸਗੜ੍ਹ ਸਾਹਿਬ ਦਿੱਤੀ, ਤੇ ਫਿਰ ਉਹ ਪੰਜ ਸਮੇਂ 'ਚ ਨਹੀਂ ਬੰਨੇ, ਸਥਾਨ 'ਚ ਨਹੀਂ ਬੰਨੇ, ਸਥਾਨ 'ਚ ਨਹੀਂ ਨਾ ਬੰਨੇ। ਹੁਣ ਇਹ ਥੋੜ੍ਹਾ ਜੀ ਵੀ ਉਹ ਪੰਜ ਪਿਆਰੇ ਜਿਹੜੇ ਅਨੰਦਪੁਰ ਸਾਹਿਬ ਨੇ, ਉਹਨਾਂ ਨੂੰ ਵਾਹਿਗੁਰੂ ਉਹਨਾਂ ਨੂੰ ਹੀ ਕਹਿ ਗਿਆ ਵੀ ਅੰਮ੍ਰਿਤ ਸੰਚਾਰ ਸਿਰਫ ਅਨੰਦਪੁਰ ਵਾਲੇ ਕਰਾ ਸਕਦੇ ਆ। ਨਹੀਂ ਪਿਆਰਿਓ, ਨਾ ਸਥਾਨ 'ਚ ਨਾ ਸਮੇਂ 'ਚ ਬੰਨਿਆ। ਕਹਿਣ ਲੱਗੇ ਸਿੱਖੋ, ਪੰਜ ਪਿਆਰੇ ਮੈਂ ਉਹ ਬਖਸ਼ਿਸ਼ ਕਰ ਦਾਂਗਾ ਕਿ ਇੱਕੋ ਵੇਲੇ ਹਜ਼ਾਰਾਂ ਪੰਜਾਂ ਪਿਆਰਿਆਂ ਦੇ ਜਥੇ ਹੋਣ ਤੇ ਜਿੱਥੇ ਮਰਜ਼ੀ ਅੰਮ੍ਰਿਤ ਛਕਾਣ, ਹਜ਼ਾਰਾਂ ਜਥਿਆਂ ਵਿੱਚ ਵੀ ਗੁਰੂ ਗੋਬਿੰਦ ਸਿੰਘ ਵਰਤਦਾ ਹੋਵੇਗਾ। ਮੇਰੀ ਫਿਰ ਬੇਨਤੀ ਹੈ, ਇਹ ਇੱਕ ਓੰਕਾਰ ਨਾਲ ਜੁੜਦੀ ਹੋਈ ਗੱਲ ਹੈ। ਉੱਥੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਸਾਡੇ ਤੇ, ਸਾਨੂੰ ਗੁਰ ਪ੍ਰਸਾਦ ਲੈਣ ਲਈ ਅੰਮ੍ਰਿਤ ਦੀ ਦਾਤ ਲੈਣੀ ਸਿੱਖ ਲਈ ਲਾਜ਼ਮੀ ਹੈ। ਮੈਂ ਸਿੱਖ ਲਈ ਕਹਿ ਰਿਹਾ, ਜਿਹੜਾ ਕਹਿੰਦਾ ਮੈਂ ਸਿੱਖ ਹਾਂ, ਤੇ ਮਹਾਰਾਜ ਦੇ ਰਹਿਤਨਾਮੇ ਪ੍ਰਥਮ ਰਹਿਤ ਜੇ ਜਾਨ ਖੰਡੇ ਕੀ ਪੌਲ ਛਕੈ। ਇਹ ਫਿਰ ਗੁਰ ਪ੍ਰਸਾਦ। ਉਂਝ ਕਹਾਂਗੇ ਜੀ ਵਾਹਿਗੁਰੂ ਜਪਣਾ ਸਾਰੇ ਜਪਦੇ ਆ ਸੰਗਤ ਚ, ਅਸੀਂ ਵੀ ਜਪ ਲਾਂਗੇ। ਨਹੀਂ ਪਿਆਰਿਓ, ਪਰਮਾਤਮਾ ਦੇ ਘਰ ਦਾ ਕੋਈ ਵਿਧਾਨ ਹੈ। ਧੁਰ ਖਸਮੈ ਕਾ ਹੁਕਮ ਭਇਆ, ਬਿਨ ਸਤਿਗੁਰ ਚੇਤਿਆ ਨਾ ਜਾਏ। ਇਹ ਖਸਮ ਦਾ ਹੁਕਮ ਹੈ ਕਿ ਜੇ ਨਾਮ ਦੀ ਦਾਤ ਦੇ ਸਕਦਾ, ਕੇਵਲ ਸਤਿਗੁਰੂ ਦੇ ਸਕਦਾ ਹੈ। ਸਤਿਗੁਰੂ ਜੋ ਆਪਾਂ ਮੈਂ ਆਪਣੇ ਘਰ ਦੀ ਗੱਲ ਕਰ ਰਿਹਾ ਵਾਹਿਗੁਰੂ, ਇਹਦੇ ਅਰਥ ਕੋਈ ਅਨਮਤਾਂ ਵੱਲ ਖਿੱਚ ਜਾਂਦੇ ਆ। ਸਤਿਗੁਰੂ ਦਿੰਦਾ ਹੈ। ਕਿਉਂ? ਕਿਉਂਕਿ ਸਤਿਗੁਰੂ ਨੂੰ ਖਾਕਾ ਘੂ ਕੇ ਰੱਬ ਦੇ ਘਰ ਵੱਲੋਂ ਮੈਂ ਇੱਕ ਵਾਰ ਕਿਹਾ, ਜਿਹਨੂੰ ਲੋਕ ਵੀ ਛੱਡ ਦੇਣ, ਰੱਬ ਵੀ ਕਹੇ ਤੇਰੇ ਵਰਗਾ ਪਾਪੀ ਬੰਦਾ ਮੇਰੇ ਘਰ 'ਚ ਨਹੀਂ, ਜੇ ਗੁਰੂ ਸੀਨੇ ਨਾਲ ਲਾ ਕੇ ਕਹੇ ਰੱਬ ਜੀ ਬਖਸ਼ ਦਿਓ, ਸੱਚੀ ਜੇ ਗੁਰੂ ਦੀ ਗੱਲ ਕਦੀ ਰੱਬ ਵੀ ਨਹੀਂ ਬੋਲਦਾ ਹੁੰਦਾ। ਮਹਾਰਾਜ ਜੀ ਨੇ ਬਚਨ ਕਿਹਾ, ਆਪੇ ਕੁਦਰਤ ਸਾਜ ਕੇ ਆਪੇ ਕਰੇ ਵਿਚਾਰ, ਇੱਕ ਖੋਟੇ ਇੱਕ ਖਰੇ, ਪੰਜਾਬੀ ਦੀਆਂ ਸਤਰਾਂ, ਇੱਕ ਖੋਟੇ ਇੱਕ ਖਰੇ ਆਪੇ ਪਰਖਣ ਹਾਰ, ਖਰੇ ਖਜ਼ਾਨੇ ਪਾਈਐ ਜਿਹੜੇ ਜੀਵਨ ਵਾਲੇ ਨੇ, ਖੋਟੇ ਸੱਟੀਆਂ ਬਾਰ-ਬਾਰ, ਖੋਟੇ ਸੱਚੀ ਦਰਗਾਹ ਸੁੱਟੀਆਂ ਕਿਸ ਆਗੈ ਕਰੈ ਪੁਕਾਰ। ਕਿਹਦੇ ਕੋਲ ਜਾਣ ਜੀ, ਸੱਚੀ ਦਰਗਾਹ 'ਚ ਵੀ ਥਾਂ ਨਹੀਂ। ਮਹਾਰਾਜ ਕਹਿੰਦੇ ਆ ਸਤਿਗੁਰ ਪਿੱਛੇ ਭੱਜ ਪਵੈ ਇਹ ਆ ਕਰਨੀ ਸਾਰ, ਸਤਿਗੁਰ ਖੋਟਿਓਂ ਖਰੇ ਕਰੇ ਸ਼ਬਦ ਸਵਾਰਨ ਖਾਰ। ਇਹਦਾ ਮਤਲਬ ਹੋ ਗਿਆ ਇੱਕ ਹੈ ਉਹਨੂੰ ਪਾਣਾ ਹੈ ਤੇ ਸਤਿਗੁਰੂ ਤੋਂ ਪ੍ਰਸਾਦ ਮੰਗ। ਚਲੋ ਇੱਥੇ ਆਪ ਪਾਠ ਸ਼ੁੱਧ ਕਰਨ ਵਾਲੇ ਬੈਠੇ ਹੋ, ਕਦੀ ਵੀ ਇਸ ਸੱਸੇ ਥੱਲੇ ਬਿੰਦੀ ਲਾ ਕੇ ਪ੍ਰਸਾਦ ਨਹੀਂ ਬੋਲਣਾ। ਆ ਗਾਉਣ ਵਾਲੇ ਨਾ ਅਕਸਰ ਸਤਿਗੁਰ ਪ੍ਰਸਾਦ, ਨਹੀਂ ਪਿਆਰਿਓ ਅਰਥ ਬਦਲ ਜਾਣਗੇ। ਜੇ ਬਿੰਦੀ ਲਾ ਦਿੱਤੀ ਇਹਦਾ ਹੋ ਗਿਆ ਭੋਜਨ ਪ੍ਰਸਾਦ, ਤੇ ਜਦੋਂ ਸੱਸੇ ਥੱਲੇ ਬਿੰਦੀ ਨਹੀਂ ਲਾਈ ਇਹਦਾ ਹੋ ਗਿਆ ਕਿਰਪਾ, ਗ੍ਰੇਸ, ਮਿਹਰ। ਮਹਾਰਾਜ ਕਹਿੰਦੇ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੁਣ ਗੁਰੂ ਜੀ ਕਹਿੰਦੇ ਦੁੱਖ ਹਰਤਾ ਹਰ ਨਾਮ ਪਛਾਨੋ। ਮੇਰੀ ਬੇਨਤੀ ਹੈ, ਇਹਨੂੰ ਯਾਦ ਰੱਖਿਓ, ਨੰਨੇ ਦੇ ਪਿੱਛੇ ਗੁਰੂ ਨੇ ਊੜਾ ਨਹੀਂ ਪਾਇਆ। ਪਛਾਨੋ ਨਹੀਂ ਪਾਠ ਕਰਨਾ, ਪਛਾਨੋ ਹੋੜਾ ਬੋਲਣਾ ਹੈ। ਦੁੱਖ ਹਰਤਾ। ਗੱਲਾਂ ਬੜੇ ਬਿਲਕੁਲ ਸਿੰਪਲ ਜੇ, ਛੋਟੀਆਂ ਛੋਟੀਆਂ ਨੇ, ਥੋੜਾ ਜਿਹਾ ਧਿਆਨ ਉਚਾਰਨ ਵੱਲ ਆਪ। ਮੈਂ ਨਹੀਂ ਕਿ ਮੈਂ ਖੁਦ ਚਾਹੁੰਦਾ, ਜਿੱਥੇ ਮੈਨੂੰ ਗੁਰਮੁਖ ਪਿਆਰੇ ਚੰਗੇ ਪਾਠੀ ਸਿੰਘ ਮਿਲਦੇ ਆ, ਮੈਂ ਉਹਨਾਂ ਕੋਲ ਖੁਦ ਕਹਿਣਾ ਵੀ ਇਹ ਸ਼ਬਦ ਦਾ ਮੇਰਾ ਪਾਠ ਸੁਣਿਓ, ਮੈਂ ਸੁਣਾਉਣ ਲੱਗਾ। ਇਹ ਝਕਣਾ ਨਹੀਂ ਚਾਹੀਦਾ ਵੀ ਮੈਨੂੰ ਲੋਕ ਸੁਣਦੇ ਆ। ਨਹੀਂ, ਇਹ ਨਹੀਂ। ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਮਨ ਕਹਿੰਦਾ ਸੀ ਤੈਨੂੰ ਹੀ ਸਭ ਕੁਝ ਪਤਾ ਹੈ। ਹੁਣ ਮਨ ਕਹਿੰਦਾ ਨਹੀਂ ਮਨਾ, ਲੱਭ ਰੱਬ ਦਾ ਕੋਈ ਪਿਆਰਾ, ਤੈਨੂੰ ਕੋਈ ਸਮਝ ਨਹੀਂ, ਸਮਝ ਕੋਈ ਦੇ ਦੇ। ਇਹਦਾ ਪਾਠ ਊੜਾ ਔਂਕੜ ਨਹੀਂ ਬੋਲਣਾ, ਕਿਉਂਕਿ ਹੁੰਦਾ ਸਾਧੋ ਮਨ ਕਾ ਮਾਨ ਤਿਆਗੋ, ਉੱਥੇ ਊੜੇ ਨੂੰ ਔਂਕੜ, ਉੱਥੇ ਬੋਲਣਾ ਤਿਆਗੋ। ਇੱਥੇ ਨੰਨੇ ਤੇ ਹੋੜਾ ਪਾਇਆ ਸਤਿਗੁਰਾਂ ਨੇ। ਇਹਦਾ ਅਰਥ ਹੋ ਗਿਆ ਦੁੱਖ। ਅਸੀਂ ਸਮਝਨੇ ਆ ਜਿਹੜੀ ਮੁਸੀਬਤਾਂ ਆਉਂਦੀਆਂ ਨੇ, ਦੁੱਖ ਕਈ ਰੂਪਾਂ ਚ ਆਉਂਦਾ, ਪਰ ਪੀੜ ਇੱਕੋ ਜਿਹੀ ਹੁੰਦੀ ਹੈ। ਕਈ ਰੂਪ ਨੇ, ਬਿਮਾਰੀ ਦੇ ਰੂਪ ਚ ਆਉਂਦਾ ਹੈ, ਸੰਤਾਨ ਦੇ ਕਰਕੇ ਆ ਜਾਂਦਾ ਹੈ, ਵਿਰੋਧੀਆਂ ਕਰਕੇ ਆ ਜਾਂਦਾ ਹੈ, ਕਈ ਵਾਰੀ ਆਪਣੀ ਜ਼ਿੰਦਗੀ 'ਚ ਕੀਤੇ ਹੋਏ ਮਾੜੇ ਪਾਪ ਕਰਮਾਂ ਕਰਕੇ ਵੀ ਆ ਜਾਂਦਾ ਹੈ। ਗੁਰੂ ਜੀ ਕਹਿੰਦੇ ਦੁੱਖ। ਉਂਝ ਮੈਂ ਸਿੱਧੇ ਜਿਹੇ ਦੁੱਖ ਦੇ ਅਰਥ ਕਰਨਾ ਹੁੰਨਾ, ਜਿਹੜੀ ਚੀਜ਼ ਮੇਰੇ ਮਨ ਨੂੰ ਸਵੀਕਾਰ ਨਾ ਹੋਵੇ ਪਿਆਰਿਓ, ਉਹ ਦੁੱਖ ਹੈ। ਜਿਹੜੀ ਸਵੀਕਾਰ ਕਰ ਲਾਂ ਉਹ ਸੁੱਖ ਹੈ। ਜਿਹੜਾ ਮੇਰੇ ਲਈ ਦੁੱਖ ਹੈ ਉਹ ਦੂਜੇ ਲਈ ਸੁੱਖ ਹੋ ਸਕਦਾ ਹੈ। ਮੈਂ ਬਿਮਾਰ ਹਾਂ, ਮੈਂ ਚਲੋ ਉਦਾਹਰਨ ਦੇ ਰਿਹਾ, ਮੈਨੂੰ ਕੋਈ ਤਕਲੀਫ ਆ ਗਈ, ਮੈਂ ਦੁੱਖ ਚ ਹਾਂ, ਜਿਹੜਾ ਮੇਰਾ ਵਿਰੋਧੀ ਹੈ ਉਹ ਰਾਤ ਖੁਸ਼ ਫੋਨ ਕਰਦਾ, ਸੁਣਿਆ ਫਲਾਣੇ ਬਾਰੇ, ਇਹਦਾ ਮਤਲਬ ਕਿ ਮੇਰਾ ਦੁੱਖ ਉਹਦੇ ਵਾਸਤੇ ਸੁੱਖ ਬਣਿਆ ਹੋਇਆ ਹੈ। ਇਹੀ ਹੈ ਨਾ। ਅੱਜ ਵੀ ਮੈਂ ਕਿਹਾ, ਇਸ ਦੁਨੀਆ ਵਿੱਚ ਜਿੰਨੇ ਡਿਪਰੈਸ਼ਨ 'ਚ ਗਏ ਆ ਨਾ, ਅੱਧੇ ਜ਼ਿਆਦੇ ਆਪਣੇ ਘਰਾਂ ਕਰਕੇ ਨੇ, ਦੂਜਿਆਂ ਦੇ ਸੁੱਖ ਕਰਕੇ ਕਮਲੇ ਹੋ ਗਏ ਆ ਵੀ ਰੱਬ ਨੇ ਇਹਨਾਂ ਨੂੰ ਕੀ ਸੁੱਖ ਦੇ ਦਿੱਤਾ। ਮੈਂ ਇੱਕ ਵਾਰੀ ਸੁਣਾਇਆ, ਸਾਡੇ ਬਜ਼ੁਰਗ ਸੁਣਾਉਂਦੇ ਹੁੰਦੇ ਸਨ ਪੇਂਡੂ ਜੀ ਗੱਲ, ਕਿਸੇ ਗਵਾਂਢੀ ਦੀ ਘੋੜੀ ਬਿਮਾਰ ਹੋ ਗਈ ਤੇ ਉਹਨਾਂ ਦਾ ਜਿਹੜੀ ਕੰਧ ਸਾਂਝੀ ਸੀ, ਉਹ ਮਾਈ ਅੰਦਰੋਂ ਖੁਸ਼ ਸੀ ਵੀ ਕੋਈ ਸਵੇਰੇ ਘੋੜੀ ਮਰ ਜਾਏ ਤੇ ਚੰਗਾ ਹੋਇਆ। ਉਹ ਘੜੀ ਪਿੱਛੋਂ ਪੁੱਛੇ, ਇਹ ਫਲਾਣਾ ਸਿੰਘ ਘੋੜੀ ਦਾ ਕੀ ਹਾਲ ਏ? ਸਵੇਰੇ ਪੁੱਛਿਆ, ਦੁਪਹਿਰੇ ਫਿਰ, ਲੌਢੇ ਵੇਲੇ ਫਿਰ, ਘੋੜੀ ਦਾ ਕੀ ਹਾਲ ਏ? ਉਹ ਰਾਤ ਨੂੰ ਸੌਣ ਲੱਗਿਆ ਫਿਰ ਪੁੱਛਦੀ, ਘੋੜੀ ਦਾ ਕੀ ਹਾਲ ਏ? ਉਹ ਕਹਿੰਦਾ, ਬੇਬੇ ਸੌਂ ਜਾ ਆਰਾਮ ਨਾਲ, ਸਵੇਰ ਤੱਕ ਮਰ ਜਾਏਗੀ। ਤੂੰ ਪੁੱਛ ਰਹੀ ਇਸ ਕਰਕੇ ਨਹੀਂ ਵੀ ਠੀਕ ਹੋ ਜਾਏ, ਤੂੰ ਖੁਸ਼ ਹੋਣਾ ਚਾਹੁੰਦੀ। ਇਹ ਸੱਚੀ ਜੇ ਬੰਦੇ ਦੀ ਸਾਈਕੀ ਏ। ਪਰ ਮੈਂ ਇੱਕ ਬੇਨਤੀ ਕਰਾਂ, ਦੂਜੇ ਦੇ ਦੁੱਖ ਨੂੰ ਕਦੀ ਮਜ਼ਾਕ ਨਾ ਉਡਾਓ, ਰੱਬ ਤੁਹਾਡੇ ਦੁੱਖ ਕੱਟਣੇ ਸ਼ੁਰੂ ਕਰ ਦਿੰਦਾ।
ਇੱਥੇ ਗੁਰੂ ਜੀ ਕਹਿ ਰਹੇ ਆ, ਮੈਂ ਸਿੱਧੇ ਅਰਥ ਕੀਤੇ ਹੋ ਜੇ ਦੁੱਖ ਤਿੰਨ ਵੀ ਨੇ, ਚਾਰ ਵੀ ਨੇ। ਸੱਚ ਜੇ ਕਿਸੇ ਬੰਦੇ ਤੇ ਦੁੱਖ ਆ ਜਾਏ, ਅੱਤ ਦੇ ਵਿਰੋਧੀ ਤੇ ਵੀ ਆ ਜਾਏ, ਹੱਥ ਜੋੜ ਬੇਨਤੀ, ਕਦੀ ਮਜ਼ਾਕ ਨਾ ਉਡਾਇਓ, ਰੱਬ ਅੱਗੇ ਅਰਦਾਸ ਕਰਿਓ ਉਹਦਾ ਭਲਾ ਹੋ ਜਾਏ। ਸੱਚੀ ਤੁਹਾਡਾ ਭਲਾ ਹੋਵੇਗਾ। ਬਾਬਾ ਜੀ ਨੇ ਕਿਹਾ, ਫਰੀਦਾ ਬੁਲੇ ਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਇਹਦਾ ਫਲ ਪਤਾ ਕੀ ਮਿਲਣਾ ਹੈ? ਅਗਲੀ ਤੁਕ 'ਚ ਫਲ ਹੈ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਛ ਪਾਏ। ਇੱਥੇ ਗੁਰੂ ਜੀ ਕਹਿ ਰਹੇ ਨੇ ਦੁੱਖ ਹਰਤਾ। ਹਰਤਾ ਦਾ ਲਫ਼ਜ਼ੀ ਅਰਥ ਹੈ ਕੱਟਣ ਵਾਲਾ, ਹਰਤਾ ਦਾ ਅਰਥ ਹੈ ਖਤਮ ਕਰਨ ਵਾਲਾ। ਅੱਗੇ ਕਿਹੜਾ ਜੀ? ਹਰਿ ਨਾਮ ਪਛਾਨੋ। ਪਛਾਨੋ ਦਾ ਅਰਥ ਹੈ ਜਾਣੋ, ਪਛਾਨੋ ਦਾ ਅਰਥ ਹੈ ਸਮਝੋ। ਇਹਦਾ ਸਿੱਧਾ ਭਾਵ ਅਰਥ ਹੈ ਹਰੀ ਦੇ ਨਾਮ ਨਾਲ ਸਾਂਝ ਪਾਓ, ਸਿਮਰਨ ਕਰੋ। ਦੁੱਖ ਹਰਤਾ ਹਰ ਨਾਮ ਪਛਾਨੋ, ਦੁੱਖਾਂ ਨੂੰ ਦੂਰ ਕਰਨ ਵਾਲਾ, ਦੁੱਖਾਂ ਦਾ ਖਾਤਮਾ ਕਰਨ ਵਾਲਾ ਕੌਣ ਹੈ ਜੀ? ਪਰਮਾਤਮਾ ਦਾ ਨਾਮ। ਇਸੇ ਕਰਕੇ ਉਹਨੂੰ ਦੁੱਖ ਭੰਜਨ ਕਿਹਾ ਜਾਂਦਾ ਸੀ। ਕਹਿੰਦੇ ਆ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਇੱਥੇ ਥੋੜੀ ਜਿਹੀ ਬੇਨਤੀ ਹੈ ਹੋਰ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਹਿਰਦੇ ਦੇ ਨਿਰਮਲ ਆ, ਦੁਖੀ ਨੇ, ਪਰ ਉਹ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ। ਲੋਕ ਪੱਥਰ ਦਿਲ ਨੇ, ਉਹ ਦੱਸਣਾ ਵੀ ਚਾਹੁੰਦੇ ਆ ਪਰ ਦੱਸ ਨਹੀਂ ਸਕਦੇ, ਤੇ ਖਾਸ ਕਰਕੇ ਖੂਨ ਦੇ ਰਿਸ਼ਤੇ ਤੋਂ ਬੜਾ ਡਰਦੇ ਨੇ। ਜਿੰਨਾ ਉਹਨੇ ਛੱਜ ਲਾਣਾ, ਇੰਨਾ ਕਿਸੇ ਨਹੀਂ ਲਾਣਾ। ਇਹ ਛੱਜ ਦਾ ਪਤਾ ਨਹੀਂ, ਛੱਜ ਲਾਣਾ ਜੀ ਸ਼ਾਇਦ ਇੱਥੋਂ ਦੇ ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਛੱਜ ਲਾਣਾ ਦਾ ਮਤਲਬ ਹੁੰਦਾ ਸੀ ਜਦੋਂ ਆਪਾਂ ਕਣਕ ਸਾਰੀ ਇਕੱਠੀ ਕਰ ਲੈਣੀ, ਵਿੱਚ ਰੋੜ ਹੋਣੇ ਜਾਂ ਮੁੰਜੀ ਝੋਨਾ, ਤੇ ਫਿਰ ਕਹਿੰਦੇ ਸਨ ਹਵਾ ਚੱਲਦੀ ਹੈ ਜੇ ਛੱਜ ਲਾ ਲਓ। ਛੱਜ ਲਾਉਣ ਦਾ ਅਰਥ ਸੀ ਧੂੜ ਨਿਕਲ ਜਾਏ, ਉਹ ਛੱਜ ਲਾਉਣ ਦਾ ਅਰਥ ਉੱਚਾ ਚੁੱਕਣਾ। ਗੁਰੂ ਸਾਹਿਬ ਕਹਿੰਦੇ ਆ ਕਿ ਜੇ ਤੇਰਾ ਦੁੱਖ ਕੋਈ ਨਹੀਂ ਸੁਣਦਾ, ਤੂੰ ਇੱਕ ਕੰਮ ਕਰ, ਤੂੰ ਆਪਣੇ ਅੰਦਰ ਦਾ ਦੁੱਖ ਨਾ ਗੁਰੂ ਨਾਲ ਸਾਂਝਾ ਕਰਿਆ ਕਰ, ਗੁਰੂ ਨਾਲ ਸਾਂਝਾ ਕਰ। ਇਹ ਐਸੇ ਨੇ ਇੱਥੋਂ ਦੇ ਵੀ ਲੋਕਾਂ ਦਾ ਗੁਰੂ ਗ੍ਰੰਥ ਸਾਹਿਬ, ਜਿੰਨੇ ਦੁਨੀਆ 'ਚ ਦੁੱਖ ਦੱਸ ਕੇ ਜਾਂਦੇ ਹੋ, ਕਦੀ ਗੁਰੂ ਗ੍ਰੰਥ ਸਾਹਿਬ ਨੇ ਦੱਸਿਆ ਵੀ ਫਲਾਣੇ ਬੰਦੇ ਨੂੰ ਇਹ ਦੁੱਖ ਏ? ਇਹਦਾ ਜਿਗਰ ਹੀ ਇੰਨਾ ਵੱਡਾ ਹੈ, ਸਾਰਿਆਂ ਦੇ ਦੁੱਖ ਸਮਾ ਲੈਂਦਾ ਤੇ ਆਪਣੇ ਅੰਦਰ ਦੇ ਸੁੱਖ ਉਹਨੂੰ ਦੇ ਦਿੰਦਾ। ਕੱਲ ਅਸੀਂ ਪੜ੍ਹਿਆ ਸੀ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੋ ਘਰ ਲੈ ਜਾਏ। ਹੁਣ ਦੇਖੋ ਸੁਰਤ ਹੈ ਵਾਹਿਗੁਰੂ, ਜਦੋਂ ਦੁੱਖ ਆਵੇ ਹੈ ਬੜਾ ਮੌਕਾ, ਕਿਉਂਕਿ ਜਿਹੜੀ ਅਰਦਾਸ ਉਸ ਵੇਲੇ ਆਪਾਂ ਕਰ ਸਕਨੇ ਉਹ ਕਿਸੇ ਨਹੀਂ ਜੇ ਕਰ ਸਕਣੀ, ਕਿਉਂਕਿ ਦੁੱਖ ਵਿੱਚ ਵਿਰੋਧੀ ਭੁੱਲ ਗਏ। ਜਦੋਂ ਦੁੱਖ ਆਇਆ ਕਾਹਦੀ ਈਰਖਾ ਰਹਿ ਗਈ? ਦੁੱਖ ਵਿੱਚ ਵਾਸ਼ਨਾ ਭੁੱਲ ਜਾਂਦੀ ਹੈ ਸੱਚੀ। ਜੇ ਕਾਮ ਕ੍ਰੋਧ ਜਿਹੜੀ ਵਾਸ਼ਨਾ ਹੈ ਨਾ, ਇਹ ਦੁੱਖ 'ਚ ਭੁੱਲ ਜਾਂਦੀ ਹੈ।
ਵੈਰੀ ਭੁੱਲ ਜਾਂਦੇ ਨੇ। ਦੁੱਖ ਵਿੱਚ ਬੰਦਾ ਕਹਿੰਦਾ ਚਲੋ ਉਹਨਾਂ ਦੀ ਤਰਲਾ ਮਾਰ ਲਓ। ਇਹਦਾ ਮਤਲਬ ਹੋ ਗਿਆ ਕਿ ਦੁੱਖ ਨੇ ਸੁਰਤ ਬੜੀ ਨਿਰਮਲ ਕਰ ਦਿੱਤੀ। ਨਾ ਵੈਰੀ, ਨਾ ਦੁਸ਼ਮਣ, ਨਾ ਮਿੱਤਰ, ਕੋਈ ਚੇਤੇ ਨਹੀਂ। ਉਸ ਵਕਤ ਜਿਹੜੀ ਸੁਰਤ ਨਿਰਮਲ ਹੈ ਨਾ, ਉਦੋਂ ਇੰਨਾ ਹੀ ਕਹਿ ਦਿਓਗੇ ਨਾ, ਗੁਰੂ ਤੇਗ ਬਹਾਦਰ ਮੇਰੇ ਗਰੀਬ ਦੀ ਪੱਤ ਢੱਕ ਲਈ, ਬਸ ਇਹ ਵੀ ਅਰਦਾਸ ਬਣ ਜਾਏਗੀ। ਮੈਂ ਤਜਰਬਾ ਦੱਸ ਰਿਹਾ ਜ਼ਿੰਦਗੀ ਦਾ ਗੁਰਮੁਖੋ, ਸੱਚੀ ਜੇ ਗੁਰੂ ਨੂੰ ਦੁੱਖ ਦੱਸ। ਅੱਜ ਮੇਰਾ ਖਿਆਲ ਗੁਰੂ ਰਾਮਦਾਸ ਦਾ ਹੁਕਮਨਾਮਾ ਸੀ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਦੁੱਖ ਨੂੰ ਦੱਸਣੇ ਨੇ, ਆਪਣੀ ਦੁੱਖ ਹਰਤਾ, ਦੁੱਖਾਂ ਦਾ ਖੰਡਨ ਕਰਨ ਵਾਲਾ ਕੌਣ ਜੀ? ਹਰਨਾਮ ਪਛਾਨੋ। ਇਹ ਕਿਵੇਂ ਦੁੱਖ ਦੂਰ ਕਰਦਾ ਹੈਗਾ? ਮਹਾਰਾਜ ਕਹਿੰਦੇ ਨੇ ਕਰਾਮਾਤ ਵਰਤਾਂਦਾ। ਫਿਰ ਕਿਵੇਂ ਵਰਤਾਂਦਾ? ਇੱਕ ਪਦਾ ਅਸੀਂ ਪੜ੍ਹ ਲੈਂਦੇ ਹਾਂ ਤੇ ਆਪ ਸਭ ਨੂੰ ਉਹ ਪਦਾ ਚੇਤੇ ਹੈ। ਇਹ ਹੈ ਜਿੱਥੇ ਨਾਮ ਚੇਤੇ ਆ ਜਾਏ ਕਿ ਉਦੋਂ ਬਾਅਦ ਬਿਮਾਰੀ ਘਟ ਜਾਏਗੀ, ਉਦੋਂ ਬਾਅਦ ਨਹੀਂ। ਗੁਰਮੁਖੋ, ਨਾਮ ਵਿੱਚ ਇੰਨੀ ਤਾਕਤ ਹੈ, ਦੁੱਖ ਕੱਟ ਵੀ ਦਿੰਦਾ ਤੇ ਦੁੱਖ ਹੰਢਾਉਣ ਦੀ ਤਾਕਤ ਵੀ ਦੇ ਦਿੰਦਾ, ਇੰਨੀ ਐਨਰਜੀ ਦਿੰਦਾ, ਇੱਕ ਖਿੰਨ ਵਿੱਚ ਦਿੰਦਾ। ਮਹਾਰਾਜ ਦਾ ਇੱਕ ਬਚਨ ਹੈ, ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ। ਕਿਉਂਕਿ ਇਹ ਬੜੇ ਸਰਲ ਸ਼ਬਦ ਜੇ, ਅਰਥ ਤੁਹਾਨੂੰ ਇੰਨੇ ਲੋੜ ਨਹੀਂ, ਇਹ ਸਮਝ ਪਈ ਜਾਣੀ। ਜਿਹਦੇ ਤੇ ਅੱਤ ਦੀ ਮੁਸੀਬਤ ਪੈ ਜਾਏ, ਅੱਖਰੀ ਅਰਥ ਨਹੀਂ ਮੈਂ ਕਰਾਂਗਾ। ਢੋਈ ਦਾ ਅਰਥ ਹੈ ਕੋਈ ਬੰਦਾ ਉਹਨੂੰ ਆਪਣੇ ਘਰ ਵਿੱਚ ਰੱਖਣ ਨੂੰ ਤਿਆਰ ਨਾ ਹੋਵੇ। ਜੇ ਫੋਨ ਕਰੋ ਜੀ ਮੇਰੇ ਤੇ ਆ ਮੁਸੀਬਤ, ਅੱਛਾ ਅੱਛਾ ਸੌਰੀ ਮੈਂ ਫਲਾਣੀ ਥਾਂ ਚੱਲਿਆ ਵਾਂ। ਅੰਦਰੋਂ ਬੇਈਮਾਨ ਹੁੰਦਾ, ਭਾਵੇਂ ਘਰ ਰਹਿਣਾ ਹੋਵੇ ਉਹਨੂੰ ਘਰ ਨਹੀਂ ਬੁਲਾਉਣਾ ਚਾਹੁੰਦਾ, ਕੋਈ ਵੀ ਨਾ ਰੱਖੇ। ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ। ਇਹਦਾ ਅਰਥ ਜਦੋਂ ਦੁਸ਼ਮਣ ਹਮਲਾ ਕਰੇ, ਸਾਕ ਪੇ ਭੱਜ ਖਲੇ, ਖੂਨ ਦੇ ਰਿਸ਼ਤੇ ਵੀ ਛੱਡ ਗਏ ਜੀ। ਸਭੋ ਭੱਜੈ ਆਸਰਾ, ਚੂਕੈ ਸਭ ਸਰਾਓ, ਕੋਈ ਸਹਾਰਾ ਨਾ ਰਹੇ। ਮੇਰਾ ਗੁਰੂ ਅਰਜਨ ਦੇਵ ਕਹਿੰਦਾ ਘਬਰਾਈ ਨਾ, ਗੁਰੂ ਤੇਗ ਬਹਾਦਰ ਕਹਿੰਦਾ ਘਬਰਾ ਨਾ, ਕੀ ਕਰ? ਮਹਾਰਾਜ ਕਹਿੰਦੇ ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਓ, ਚਿੱਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਇਹ ਬੰਦੇ ਤੈਨੂੰ ਰੱਖਦੇ, ਤੂੰ ਨਾਮ ਕੋਲ ਚਲਾ ਜਾ, ਨਾਮ ਤੈਨੂੰ ਤੱਤੀ ਹਵਾ ਨਹੀਂ ਲੱਗਣ ਦੇਗਾ।